ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ।
ਹੈਗਾ।
ਲਾ ਵੀ ਕਹਿੰਦੇ ਭਰਿੰਡੀਆਂ ਬਣ ਰਹੀਆਂ ਇੱਧਰ, ਹੋਮਮੇਡ ਸਬਜ਼ੀ ਤਿਆਰ ਹੋ ਰਹੀ ਹੈ।
ਲੈ ਲੈ ਕਰੇ ਮੈਂ ਮੈਂ ਤਾਂ ਖਾ ਪੀ ਲਈ ਜੀ, ਮੈਂ ਪਾਪਾ ਆ ਗਏ ਮੇਰਾ।
ਨਵਾਂ ਸ਼ੈਫ ਬਣਾ ਰਿਹਾ, ਨਵਾਂ ਸ਼ੈਫ। ਪੁਰਾਣਾ ਸ਼ੈਫ ਰਿਟਾਇਰ ਹੋਇਆ ਵਾ ਹੈ। ਪੁਰਾਣਾ ਸ਼ੈਫ, ਨਵਾਂ ਸ਼ੈਫ। ਕੁਕਿੰਗ ਸਿੱਖ ਲਓ ਜਿਹੜੀ ਸਿੱਖਣੀ ਆ।
ਮੰਮਾ। ਆ ਪਾ ਦੇ। ਨਹੀਂ ਨਹੀਂ, ਮੋਟਰ ਚਲਾਇਆ ਘੜੀਆਂ ਭੱਜਾ ਬੈਠ ਕੇ ਤਾਂ ਕੋਈ ਖਾਣੇ ਤੇ ਕਰ ਦੇ। ਕਹਿੰਦੇ ਪਾਣੀ।
ਤੇ ਬਾਹਰ ਟੱਪ ਭਰਦਾ ਇੱਕ, ਉਹ ਚੱਕ ਕੇ ਪਾ ਦੇ। ਬਾਹਰ ਭਰਦਾ ਇੱਕ,
ਬਾਹਰ ਕੀ ਕਰਨਾ?
ਬਾਹਰ ਭਰ ਕੇ ਰੱਖਣਾ ਟੱਪ ਇੱਕ
ਵੀ ਪਾਣਾ ਨਾ ਲਾ।
ਹੋਰ।
ਬਾਹਰ ਬਾਹਰ ਦੇ ਅੰਦਰ ਬਣਾ ਦੇ
ਹਾਂ, ਨਿੰਬੂ ਨਿੰਬੂ ਪਾਉਣਾ ਵਿੱਚ ਅੱਧਾ ਪਾ ਦੀ, ਹਨਾ ਮੈਂ
ਪਾਵਾਂਗੇ। ਹਾਂ, ਅੱਧਾ ਨਿੰਬੂ ਪਾ ਦੇ।
ਸਬਜ਼ੀਆਂ ਧੋਈਆਂ ਗਈਆਂ।
ਮੰਮਾ, ਨਿੰਬੂ ਸੀ। ਕਿੱਥੇ ਆ?
ਚਲੋ ਗਿਣ ਕੇ। ਚਲੋ ਬਣ ਗਈ ਭਾਜੀ, ਭਾਜੀ ਸਬਜ਼ੀ
ਉਹ ਰੋਟੀ ਪਾਇਆ ਕੁੱਤੇ ਨੂੰ, ਬ੍ਰੈਡ ਪਾਇਆ ਸੀ।
ਖਰਾਬ ਹੋ ਗਈ ਭਾਜੀ ਨਾ।
ਮੈਂ ਤਾਂ ਚਾਬੀ ਉੱਪਰ ਰੱਖ ਦਿੱਤੀ, ਮੈਂ ਕਿਹਾ ਜੇ ਬ੍ਰੈਡ ਲੈ ਜਾਂਦੇ ਵੀ ਪਾ ਦੇ ਕੁੱਤੇ।
ਲੈ ਜੀ। ਨਹੀਂ ਮਿੱਤਰੋ, ਚੇਰੀ ਆਪਣੀ ਹਾਂ ਓਕੇ ਰਿਪੋਰਟ ਹੋਈ ਵੀ ਹੈ ਕੰਮ। ਇਹ ਕਿਹੜਾ ਚੋਬਰ ਹੈ? ਹਾਂ, ਜਿੰਦਰ ਸੇਠ ਆ। ਆ ਬਾਅਦ ਚ ਜੰਮੀਆਂ ਨੇ ਹੁਣ ਪਾਣੀ ਦਿਆਂ ਤੋਂ ਵੀ ਜਿਹੜਾ ਨਿਕਲਿਆ ਨਹੀਂ ਸੀ, ਹੁਣ ਪਾਣੀ ਦਿਆਂ ਨਿਕਲਿਆ ਸਾਰਾ ਬੀਜ, ਪਾਣੀ ਦਿਆਂ ਨਿਕਲਿਆ।
ਉਹ ਸੀ ਤਰੇਲ ਜੀ ਪੈਂਦੀ ਆ, ਪਾਣੀ ਗਿਰਿਆ ਹੋਇਆ ਉੱਪਰ ਪੇਡਿਆਂ ਦੇ। ਹੁਣ ਕੱਲ੍ਹ ਦਾ ਮੀਂਹ ਦੱਸਿਆ ਹੋਇਆ, ਦੇਖ ਲੈਂਦੇ ਹਾਂ, ਨਹੀਂ ਫਿਰ ਪਾਣੀ ਦੇਵਾਂਗੇ ਭਾਈ। ਹੁਣ ਮੀਂਹ ਹੈ ਇੱਕ ਹਫ਼ਤਾ ਪੂਰਾ, ਆਪਾਂ ਤਾਂ ਰੁਕੇ ਹੋਏ ਹਾਂ ਵੀ ਚੱਲ ਫਿਰ ਮੀਂਹ ਪੈ ਹੀ ਜਾਣਾ। ਵਾਹਿਗੁਰੂ, ਤਾਂ ਗਿੱਲ ਪਈ ਹੈ ਵਿੱਚ ਵਿੱਚ ਕਿਤੇ ਕਿਤੇ। ਲੈ ਭਾਈ ਜੀਰੀਆਂ ਲੱਗ ਗਈਆਂ, ਠੀਕ ਹੈ, ਸਟਾਰਟ ਹੋ ਗਈਆਂ ਨੇ। ਮੈਂ ਹੁਣ ਲੱਗ ਜਾਣੀਆਂ ਪੰਦਰਾਂ ਦਿਨਾਂ ਤੱਕ, ਮਹੀਨੇ ਮਹੀਨੇ ਦਾ ਕੰਮ ਰਹਿ ਗਿਆ ਜ਼ੋਰ ਲਾ ਕੇ। ਜਿੰਨੇ ਵਾਹਣ ਵਿਹਲੇ ਪਏ ਨੇ ਸਾਰੇ ਜੀਰੀਆਂ ਲੱਗ ਜਾਣੀਆਂ। ਲੈ ਭਾਈ ਮੰਡੀ ਆਈ ਨੇ ਗੰਢੇ, ਸਬਜ਼ੀਆਂ ਭਾਜੀਆਂ, ਅੰਬੀਆਂ, ਆਲੂ। ਆਲੂ ਕਹਿੰਦੇ ਬੱਤੀ ਰੁਪਏ ਕਿੱਲੋ ਹੋ ਗਏ ਵੀਰ। ਹਾਂ ਵੀਰ, ਜੋ ਧੱਕਾ ਹੋ ਗਿਆ ਵੀਰ। ਉਹ ਦੇਖ ਐ ਹੋ ਗਿਆ ਕੰਮ। ਲੈ ਬਈ ਮੰਡੀ ਇਨ ਦਾ ਹਾਊਸ ਮੈਂ ਸਬਜ਼ੀ ਭਾਜੀ ਲੇਂਗਾ, ਮੋਟਰਸਾਈਕਲ ਤੇ ਜਾਏਗਾ। ਝੋਲਾ ਜਿਹਾ ਕਰੈਕਿੰਗ ਉਹਦੇ ਐ ਵੀ ਮਿੱਤਰਾਂ ਕਹਿੰਦੇ ਮੌਸਮ ਹੋ ਗਿਆ ਠੰਡਾ ਤੇ ਨਾਲ ਆਪਾਂ ਚੱਲੇ ਆ ਮੰਡੀ ਚੋਂ ਲੈ ਕੇ ਗੰਢਾ। ਠੀਕ ਹੈ, ਗੰਢਾ ਲਿਆ ਏ ਆਏ ਪਿੱਛੇ ਮੰਨ ਲਿਆ ਕਹਿੰਦੇ ਰੇਟ ਬਾਹਲਾ ਵਧਣਾ ਹੈ, ਅੱਸੀ ਨੱਬੇ ਰੁਪਏ ਕਿੱਲੋ ਜਾਣਾ ਇਹ ਗੰਢੇ ਦਾ ਰੇਟ। ਠੀਕ ਹੈ, ਕੋਈ ਬੱਤੀ, ਕੋਈ ਪੈਂਤੀ, ਕੋਈ ਚਾਲੀ, ਕੋਈ ਅਠਾਈ।
ਇੱਧਰ ਕਹਿੰਦੇ ਬਈ ਰੱਬ ਮੀਂਹ ਪਾ ਨਹੀਂ ਰਿਹਾ, ਕੱਲ ਪਾਇਆ ਥੋੜਾ ਜਿਹਾ, ਅੱਜ ਕਹਿੰਦੇ ਵੀ ਨਾਰਾਜ਼ ਆ ਅਸੀਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਡਾ ਵੀ ਨਾਰਾਜ਼ ਹੋਣਾ ਬਣਦਾ। ਠੀਕ ਹੈ, ਝੋਲਾ ਹੋ ਗਿਆ ਪਟ ਗਿਆ ਥੋੜ੍ਹਾ ਜਿਹਾ, ਬਹੁਤ ਸੀ ਝੋਲਾ, ਸਾਥ ਛੱਡ ਗਿਆ ਇਹ ਵੀ। ਕਹਿੰਦਾ ਵੀ ਅੰਬੀਆਂ ਬਾਹਰ ਨਿਕਲਣੀਆਂ ਤੇਰੀਆਂ। ਉਹ ਵਾਹਿਗੁਰੂ। ਲੈ ਵੀ ਬਨਾਨਾ ਸ਼ੇਕ ਬਣ ਰਿਹਾ ਇੱਧਰ ਸਵੇਰੇ ਸਵੇਰੇ। ਉਹ ਕਰਦੇ ਬੰਦ ਕਰ ਦੇ ਇਹਨੂੰ। ਚੱਲ ਲਿਆ ਗਲਾਸ, ਭੱਜ ਜਾ। ਰੰਗ ਕਾਲਾ ਹੋ ਗਿਆ ਵੈਸੇ ਤੇਰਾ ਹਨਾ, ਫੇਸ਼ੀਅਲ ਕਰਾਉਣਾ ਪੈਣਾ, ਲੋਕਾਂ ਨੂੰ ਬੜੀ ਚਿੰਤਾ ਹੋ ਗਈ ਹੈ।
ਕਹਿੰਦੇ
ਹੈਂ ਲਿਆ ਬਈ, ਲੈ ਭਾਈ ਮੰਡੀ ਜਾਏ ਆਪਾਂ, ਠੀਕ ਹੈ, ਸਬਜ਼ੀਆਂ ਭਾਜੀਆਂ ਲਿਆਏ, ਫਰੂਟ ਕਹਿੰਦੇ ਫੁੱਲ ਪਏ ਨੇ ਭਰੇ, ਸੇਬ, ਕੇਲੇ। ਇੱਧਰ ਆ ਗਏ ਕਹਿੰਦੇ ਵੀ ਅੰਬੀਆਂ ਆ ਗਈਆਂ, ਖੀਰੇ।
ਮੇਰੇ ਲਈ ਨਾ।
ਇਹਦਾ ਕਹਿੰਦੇ ਗੋਪ ਤੇ ਬੱਕਰੇ ਨੂੰ ਗੋਪ ਤੇ ਕੜੀ ਚ ਗੋਪ ਤੇ ਪੈਣੇ ਕੜੀ। ਉਧਰ ਅੰਬੀਆਂ, ਭਰਿੰਡੀਆਂ, ਆਲੂ। ਹਾਂ
ਹਾਂਜੀ।
ਹੋਰ
ਛੋਟਾ ਗਲਾਸ ਤੁਸੀਂ, ਵੱਡਾ ਮੈਂ ਹਨਾ।
ਹਾਂਜੀ ਹਾਂਜੀ। ਤੂੰ ਚੁੱਲ੍ਹੇ ਰੋਟੀ ਬਣਾ ਕੇ ਦੇਖ ਯਾਰ।
ਅੱਛਾ।
ਹੈਂ ਚੁੱਲ੍ਹੇ ਲਾਈਏ ਨਹੀਂ ਬੋਲ, ਚੁੱਲ੍ਹੇ ਲਾਏ ਕਰਦੇ ਆ ਆਪਾਂ, ਗੈਸ ਤੇ ਲਾਤੀ ਹੈਂ ਮੀ।
ਹੂੰ।
ਕਿਉਂ ਮੇਰੀ ਸੱਸ ਨੇ ਚੁੱਲ੍ਹੇ ਉੱਤੇ ਬਣਾਈ ਕਦੀ।
ਤੇਰੀ ਸੱਸ ਨੇ ਚੁੱਲ੍ਹੇ 'ਤੇ ਬਣਾਈ ਕਦੇ, ਜਦ ਤੱਕ ਇੱਧਰ ਆਈ ਆ।
ਮੇਰੇ ਡੈਡੀ ਦੀ ਗੈਸ ਦੀ ਏਜੰਸੀ ਹੈ।
ਹਾਂ, ਮੈਂ ਕਰਨਾ ਚੁੱਲ੍ਹਾ ਚਲਾ ਦਿਆਂ।
ਅਸੀਂ ਨੀ ਚੁੱਲ੍ਹੇ ਚਲਾਉਂਦੇ ਹੈਗੇ।
ਹਾਂ।
ਨਵੀਂ ਬਹੂ ਨੂੰ ਚੁੱਲ੍ਹੇ 'ਤੇ ਲਾਇਆ ਕਰਾਂ ਰੋਟੀ ਪਕਾਉਣਾ, ਸਾਡੇ ਰਿਵਾਜ ਆ।
ਸਾਡੇ ਨੀ ਰਿਵਾਜ।
ਠੀਕ ਆ, ਸਵੇਰੇ ਪਰੌਂਠੇ ਚੁੱਲ੍ਹੇ 'ਤੇ ਬਣਾਇਆ ਕਰ।
ਠੀਕ ਹੈ।
ਨੋ ਗੋਰੀਆਂ ਰੱਖਣੀਆਂ।
ਹੈਂ ਕਿ ਨਹੀਂ?
ਠੀਕ ਹੈ।
ਹੋਰ
ਮੈਂ ਤਾਂ ਬਣਾ ਦਾਂਗੀ ਚੁੱਲ੍ਹੇ ਤੇ ਰੋਟੀ।
ਹਾਂ,
ਇੱਕ ਵਾਰ ਡੈਡੀ ਨੂੰ ਪੁੱਛਦੇ ਆ।
ਰੰਗ ਕਾਲਾ ਹੋ ਜੂ ਤੇਰਾ।
ਚੱਲ ਕੋਈ ਗੱਲ।
ਕੇਲੇ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨਾਲ ਤਾਂ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤਾਂ ਜਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵੱਸਦੇ ਰਹੋ, ਰੱਬ ਤਰੱਕੀ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।